ਵਿਦੇਸ਼ ਮੰਤਰੀ ਡਾਕਟਰ ਐੱਸ ਜੈਸ਼ੰਕਰ ਨੇ ਮੁੜ ਦੁਹਰਾਇਆ ਏ ਕਿ ਭਾਰਤ ਕੋਲ ਆਲਮੀ ਤਣਾਅ ਘੱਟ ਕਰਨ ਦੀ ਸਮਰੱਥਾ ਏ। ਉਹਨਾਂ ਪੱਛਮੀ ਏਸ਼ੀਆ ਵਿੱਚ ਜੰਗ ਦੌਰਾਨ ਸ਼ਾਂਤੀ ਦੀ ਅਪੀਲ ਕੀਤੀ ਏ। ਨਵੀਂ ਦਿੱਲੀ ਵਿੱਚ ਕੌਟਿਲਿਆ ਆਰਥਿਕ ਸੰਮੇਲਨ ਦੌਰਾਨ ਬੋਲਦਿਆਂ ਡਾਕਟਰ ਜੈਸ਼ੰਕਰ ਨੇ ਕਿਹਾ ਕਿ ਭਾਰਤ ਨੇ ਕਈ ਵਾਰ ਆਲਮੀ ਪੱਧਰ ਤੇ ਤਣਾਅ ਨੂੰ ਘਟਾਉਣ ਲਈ ਸੰਵਾਦ ਅਤੇ ਸੰਚਾਰ ਰਾਹੀਂ ਅਹਿਮ ਭੂਮਿਕਾ ਨਿਭਾਈ ਏ। ਉਹਨਾਂ ਗਲੋਬਲ ਸਾਊਥ ਦੀ ਮੌਜੂਦਾ ਸਥਿਤੀ ਤੇ ਚਿੰਤਾ ਪ੍ਰਗਟਾਉਂਦਿਆਂ ਕਿਹਾ ਕਿ ਜੰਗ ਦੇ ਚਲਦਿਆਂ ਆਲਮੀ ਸਮਾਜ ਅਤੇ ਕੌਮਾਂਤਰੀ ਅਰਥਚਾਰਾ ਤਣਾਅ ਦੀ ਸਥਿਤੀ 'ਚ ਏ। ਉਹਨਾਂ ਸੰਯੁਕਤ ਰਾਸ਼ਟਰ 'ਚ ਵਿਸਥਾਰ ਦੀ ਇੱਕ ਵਾਰ ਫੇਰ ਤੋਂ ਅਜੋਕੇ ਸਮੇਂ 'ਚ ਲੋੜ ਤੇ ਜ਼ੋਰ ਦਿੱਤਾ। ਵਿਦੇਸ਼ ਮੰਤਰੀ ਨੇ ਅਰੁਣਾਚਲ ਪ੍ਰਦੇਸ਼ ਦਾ ਜ਼ਿਕਰ ਕਰਦਿਆਂ ਕਿਹਾ ਕਿ LAC ਦੇ ਦੂਜੇ ਪਾਸੇ ਜਿੰਨਾ ਸਰਗਰਮ ਚੀਨ ਏ, ਓਨੀ ਹੀ ਮੁਸਤੈਦ ਭਾਰਤੀ ਫੌਜ ਏ।
We are very robust in our patrolling to the LAC. And I can tell you that in terms of our patrolling in the LAC, there's been no major change I mean, last 5, 10 years, maybe even longer.
in the border.
Kautilya ਆਰਥਿਕ ਕਾਨਫਰੰਸ ਦੌਰਾਨ ਤਕਰੀਬਨ 150 ਕੌਮੀ ਅਤੇ ਕੌਮਾਂਤਰੀ ਅਕਾਦਮਿਕ ਅਤੇ ਨੀਤੀ ਘਾੜਿਆਂ ਵੱਲੋਂ ਭਾਰਤੀ ਅਰਥਚਾਰੇ ਅਤੇ ਗਲੋਬਲ ਸਾਊਥ ਦੇ ਆਰਥਿਕ ਤਾਣੇ-ਬਾਣੇ ਦੀਆਂ ਚੁਣੌਤੀਆਂ ਸਣੇ ਕੁਝ ਹੋਰ ਅਹਿਮ ਮੁੱਦਿਆਂ ਤੇ ਵੀ ਚਰਚਾ ਕੀਤੀ ਜਾ ਰਹੀ ਏ।